ਅਹ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਅਹ, ਸਤੌਜ ਪਿੰਡ ਹੈ ਮੇਰਾ ਆਪਣਾ, ਅਹ, ਮੇਰੀ ਜਨਮ ਭੂਮੀ, ਮੇਰੀ ਕਰਮ ਭੂਮੀ ਹੈ। ਇਸ ਪਿੰਡ 'ਚ ਮੈਂ ਪੜ੍ਹਿਆ ਲਿਖਿਆ, ਵੱਡਾ ਹੋਇਆ। ਬਹੁਤ ਸਾਰੇ ਮੇਰੇ ਦੋਸਤ ਮਿੱਤਰ ਨੇ ਜਿਨ੍ਹਾਂ ਨਾਲ ਮੈਂ ਮੱਝਾਂ ਚਾਰੀਆਂ, ਮੈਂ ਟੋਬਿਆਂ 'ਚ ਤਾਰੀਆਂ ਲਾਈਆਂ, ਕਿਸੇ ਨਾਲ ਲੜਾਈਆਂ ਵੀ ਹੋਈਆਂ ਨੇ। ਕਦੇ ਉਹਨਾਂ ਨੇ ਮੈਨੂੰ ਕੁੱਟਿਆ, ਕਦੇ ਮੈਂ ਉਹਨਾਂ ਨੂੰ ਕੁੱਟਿਆ, ਤੇ ਫਿਰ ਲਾਂਭੇ ਵੀ ਆਏ। ਤੇ ਇਸ ਵਕਤ ਮੈਂ ਸਤੌਜ ਪਿੰਡ ਦੇ ਵਿੱਚ ਹਾਂ। ਸਿਰਫ ਇੱਕ ਛੋਟਾ ਜਿਹਾ ਅਹ, ਅਹ, ਦੇਖਣਾ ਸੀਗਾ ਕਿ ਕਿਸ ਤਰ੍ਹਾਂ VOTING ਚੱਲ ਰਹੀ ਹੈ। ਬਾਕੀ ਸਤੌਜ ਪਿੰਡ ਦੇ ਲੋਕ ਦੱਸ ਦੇਣਗੇ। ਮੇਰਾ ਆਪਣਾ ਜੱਦੀ ਪਿੰਡ ਸਤੌਜ ਹੈ ਤੇ ਸਤੌਜ ਪਿੰਡ ਦੇ ਲੋਕਾਂ ਬਾਰੇ ਤੁਸੀਂ। ਹਾਂਜੀ।
ਸਾਰੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਸਾਰਾ ਪਿੰਡ ਭਗਵੰਤ ਮਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ। ਅਸੀਂ ਬਾਈ ਨੂੰ ਜਿੱਤ ਹਾਸਲ ਕਰਕੇ ਦੇਵਾਂਗੇ ਬਾਈ ਨੂੰ ਜਿੱਤ।
ਜਿੱਤੂਗਾ ਵੀ ਜਿੱਤੂਗਾ ਮੇਰਾ ਪੁੱਤ।
ਮੇਰੀਆਂ ਚਾਚੀਆਂ, ਮੇਰੀਆਂ ਤਾਈਆਂ ਔਰ ਜਿਨ੍ਹਾਂ ਨੇ ਮੈਨੂੰ ਗੋਦੀਆਂ 'ਚ ਖੜਾਇਆ ਆਪਣੀਆਂ 'ਚ, ਉਹ ਖੜੀਆਂ ਨੇ।
ਹੁਣ ਤੂੰ ਲਵੇਂਗਾ ਸਾਨੂੰ ਗੋਦੀ 'ਚ, ਹੁਣ ਤੂੰ ਲਵੇਂਗਾ ਸਾਨੂੰ ਗੋਦੀ 'ਚ।
ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੇ। ਮੈਨੂੰ ਨਹੀਂ ਬੋਲਣ ਦਿੰਦੇ। ਇਹ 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 ਮੈਨੂੰ ਨਹੀਂ ਬੋਲਣ ਦਿੰਦੇ। ਤੇ ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੀਆਂ ਛੋਟੀ ਛੋਟੀਆਂ ਭਤੀਜੀਆਂ ਮੇਰੀਆਂ। ਜਿੰਦਾਬਾਦ ਹੈ, ਇਨਕਲਾਬ।
ਮਾੜਾ ਬੜਾ ਝੱਕ ਮਾੜਾ ਇੱਧਰ ਝੱਕ।
ਹਾਂਜੀ।
ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹਨੇਰੀ ਹੈ ਔਰ ਮੈਨੂੰ ਖੁਸ਼ੀ ਹੈ ਕਿ ਲੋਕ ਬੋਲ। ਹਾਂਜੀ, ਕੀ ਕਹਿੰਦੇ, ਕੀ ਕਹਿੰਦੇ?
Kejriwal, Bhagwant Mann, Bhagwant Mann, Kejriwal, Aam party, Aam party, party ਨੂੰ।
ਸੋ ਧੰਨਵਾਦ, ਇਨਕਲਾਬ ਜਿੰਦਾਬਾਦ।
ਅਸੀਂ mann ਸਾਹਿਬ ਨੂੰ ਜਿਤਾ ਕੇ ਤੋਰਾਂਗੇ ਪੂਰਾ।